ਸੱਤਵੀਂ ਵਿਸ਼ੇਸ਼ਤਾਈ ਸ੍ਰੀ ਸੁਖਮਨੀ ਸਾਹਿਬ ਜੀ। ਜੇ ਕੋਈ ਔਗਣ ਛੱਡਣਾ ਸਾਡੇ ਵੱਸ ਵਿੱਚ ਨਾ ਹੋਵੇ, ਸ੍ਰੀ ਸੁਖਮਨੀ ਸਾਹਿਬ ਜੀ ਦਾ ਨੇਮ ਵਧਾਓ। ਤੁਹਾਡਾ ਔਗਣ ਦੂਰ ਕਰਨ ਦੀ ਡਿਊਟੀ ਗੁਰੂ ਆਪਣੇ ਤੇ ਲੈ ਲਵੇਗਾ। ਹਰ ਇਨਸਾਨ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ ਅਤੇ ਔਗਣ ਵੀ ਹੁੰਦੇ ਹਨ। ਦੁਨਿਆਵੀ ਰਸਾਂ ਵਿੱਚ ਲਿਬੜੇ ਹੋਏ ਕਈ ਵਾਰ ਮਨੁੱਖ ਨੂੰ ਆਪਣੇ ਔਗਣ ਦੀ ਪਹਿਚਾਣ ਹੀ ਨਹੀਂ ਹੁੰਦੀ ਕਿ ਕਿਹੜਾ ਗੁਣ ਹੈ ਤੇ ਕਿਹੜਾ ਔਗਣ ਹੈ। ਉਹ ਔਗਣ ਕਰੀ ਜਾਂਦਾ ਹੈ। ਮਿਸਾਲ ਦੇ ਤੌਰ ਤੇ ਜੇ ਕੋਈ ਆਦਮੀ ਸ਼ਰਾਬ ਪੀ ਰਿਹਾ ਹੈ, ਹੈ ਔਗਣ, ਪਰ ਪਹਿਚਾਣ ਨਾ ਹੋਣ ਕਰਕੇ ਉਹ ਨਿਧੜਕ ਹੋ ਕੇ ਇਹ ਔਗਣ ਕਰੀ ਜਾ ਰਿਹਾ ਹੈ। ਜਿਨ੍ਹਾਂ ਨੂੰ ਸੰਗਤ ਪ੍ਰਾਪਤ ਹੋ ਗਈ ਕਿਸੇ ਗੁਰਸਿੱਖ ਗੁਰਮੁਖ ਦੀ ਜਾਂ ਕਿਸੇ ਬਖਸ਼ੇ ਹੋਏ ਦੀ, ਉਸ ਦੀ ਸੰਗਤ ਵਿੱਚ ਮਨ ਪੁਣਿਆ ਗਿਆ, ਪਹਿਚਾਣ ਹੋ ਜਾਂਦੀ ਹੈ ਕਿ ਕਿਹੜਾ ਕੰਮ ਔਗਣ ਹੈ। ਜਦੋਂ ਪਹਿਚਾਣ ਹੋ ਗਈ, ਪਰ ਕਾਫੀ ਦੇਰ ਤੋਂ ਔਗਣ ਕਰਦੇ ਕਰਦੇ ਆਦਤ ਬਣ ਗਈ, ਹੁਣ ਵੱਸ ਨਹੀਂ ਔਗਣ ਛੱਡੇ ਜਾਣ, ਪਰ ਸੋਝੀ ਆ ਗਈ ਕਿ ਇਹ ਕੰਮ ਠੀਕ ਨਹੀਂ। ਹੁਣ ਨਿਧੜਕ ਸ਼ਰੇਆਮ ਨਹੀਂ ਕਰਦਾ, ਪਰ ਲੁਕ ਲੁਕ ਕੇ ਕਰਦਾ ਹੈ, ਕਿਉਂਕਿ ਪਹਿਚਾਣ ਹੋ ਗਈ ਹੈ ਕਿ ਇਹ ਔਗਣ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਆਪਣੇ ਔਗਣ ਦੀ ਪਹਿਚਾਣ ਹੋ ਜਾਣੀ ਵੀ ਉਸ ਦੀ ਕਿਰਪਾ ਹੈ। ਬਾਬਾ ਜੀ ਦਾ ਬਚਨ ਹੈ, ਇਕੱਲੇ ਬੈਠ ਕੇ ਆਪਣੇ ਗੁਨਾਹਾਂ ਨੂੰ ਯਾਦ ਕਰੋ, ਭਾਵ ਆਪਣੇ ਔਗਣ ਚੇਤੇ ਰੱਖੋ। ਬੜੀ ਵੱਡੀ ਗੱਲ ਹੈ, ਪਤਾ ਤੇ ਹੋਵੇ ਕਿ ਇਹ ਔਗਣ ਹੈ। ਸੋ ਸੰਗਤ ਜੀ, ਕਈ ਔਗਣ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਛੱਡ ਪਾਉਣਾ ਸਾਡੇ ਵੱਸ ਵਿੱਚ ਨਹੀਂ ਹੁੰਦਾ। ਕਈ ਇਹੋ ਜਿਹੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਹਨ ਜਿਹੜੀਆਂ ਅਸੀਂ ਛੱਡਣੀਆਂ ਚਾਹੁੰਦੇ ਹਾਂ, ਪਰ ਸਾਡਾ ਆਲਾ ਦੁਆਲਾ, ਯਾਰੀ ਦੋਸਤੀ, ਰਿਸ਼ਤੇਦਾਰੀ, ਸਾਕ ਸੰਬੰਧੀ ਇਹੋ ਜਿਹੇ ਹੁੰਦੇ ਹਨ, ਛੱਡਣਾ ਚਾਹੁੰਦੇ ਹੋਏ ਵੀ ਨਹੀਂ ਛੱਡ ਪਾਉਂਦੇ। ਕੋਈ ਵੀ ਔਗਣ, ਜਿਵੇਂ ਕਹਿ ਲਓ ਮਾਸ ਖਾਣਾ ਬੜਾ ਵੱਡਾ ਔਗਣ ਹੈ। ਕਈ ਛੱਡਣਾ ਚਾਹੁੰਦੇ ਹਨ ਪਰ ਨਹੀਂ ਛੱਡ ਪਾਉਂਦੇ, ਕਿਉਂਕਿ ਰਸਨਾ ਨੂੰ ਸਵਾਦ ਲੱਗਾ ਹੈ। ਸ਼ਰਾਬ ਪੀਣੀ ਕਈ ਛੱਡਣੀ ਚਾਹੁੰਦੇ ਹਨ, ਪਰ ਯਾਰੀ ਦੋਸਤੀ ਮਿੱਤਰਤਾ ਇਹੋ ਜਿਹੀ ਬਣ ਗਈ, ਨਹੀਂ ਛੱਡ ਪਾਉਂਦੇ। ਰੋਮਾਂ ਦੀ ਬੇਅਦਬੀ ਕਈ ਬੀਬੀਆਂ ਛੱਡਣੀ ਚਾਹੁੰਦੀਆਂ ਹਨ ਪਰ ਨਹੀਂ ਛੱਡ ਸਕਦੀਆਂ, ਕਿਉਂਕਿ ਆਲਾ ਦੁਆਲਾ, ਰਿਸ਼ਤੇਦਾਰੀ, ਮਾਹੌਲ, ਸੁਸਾਇਟੀ ਇਹੋ ਜਿਹੀ ਬਣੀ ਹੁੰਦੀ ਹੈ, ਨਹੀਂ ਛੱਡ ਸਕਦੀਆਂ। ਇੱਕ ਗੱਲ ਯਾਦ ਰੱਖਿਓ, ਜਿਹੜਾ ਵੀ ਕੋਈ ਔਗਣ ਤੁਸੀਂ ਛੱਡਣਾ ਚਾਹੁੰਦੇ ਹੋ ਪਰ ਤੁਹਾਡੇ ਵੱਸ ਤੋਂ ਬਾਹਰ ਹੋਵੇ, ਗੁਰੂ ਨਾਨਕ ਦੇ ਘਰ ਦਾ ਸੌਖਾ ਢੰਗ ਜੋ ਮਹਾਂਪੁਰਸ਼ ਯੁਕਤੀ ਦੱਸਦੇ ਸਨ, ਕਹਿੰਦੇ ਸਨ ਕਿ ਜਿਤਨਾ ਵੀ ਤੁਸੀਂ ਨਿਤਨੇਮ ਕਰਦੇ ਹੋ, ਉਸ ਤੋਂ ਇਲਾਵਾ ਇੱਕ ਪਾਠ ਸੁਖਮਨੀ ਸਾਹਿਬ ਦਾ ਰੋਜ਼ ਜਾਂ ਜਿੰਨਾ ਵੀ ਤੁਸੀਂ ਉੱਦਮ ਕਰ ਸਕਦੇ ਹੋ ਕਰਕੇ ਨਿਤ ਉਸ ਔਗਣ ਵਾਸਤੇ ਗੁਰੂ ਅੱਗੇ ਅਰਦਾਸ ਕਰੀ ਜਾਓ। ਗੁਰੂ ਦੀ ਡਿਊਟੀ ਲੱਗ ਜਾਵੇਗੀ ਤੁਹਾਡਾ ਉਹ ਔਗਣ ਦੂਰ ਕਰਨ ਦੀ। ਗੁਰੂ ਨਾਨਕ ਦਾ ਘਰ ਐਸਾ ਨਿਰਾਲਾ ਹੈ ਕਿ ਬਾਣੀ ਪੜ੍ਹ ਕੇ ਗੁਰੂ ਨਾਲ ਇਹੋ ਜਿਹਾ ਪਿਆਰ ਪੈ ਜਾਂਦਾ ਹੈ ਕਿ ਸਾਡੀ ਮਾੜੀ ਮੱਤ ਦੂਰ ਕਰਨ ਦੀ ਡਿਊਟੀ ਵੀ ਗੁਰੂ ਆਪਣੇ ਤੇ ਲੈ ਲੈਂਦਾ ਹੈ। ਕਾਫੀ ਸਮਾਂ ਪਹਿਲਾਂ ਦੀ ਗੱਲ ਹੈ, ਕੋਈ ਬੀਬੀ ਨਵੀਂ ਨਵੀਂ ਆਈ ਸੰਗਤ ਵਿੱਚ, ਕੁਦਰਤੀ ਕਿਧਰੇ ਮੇਲ ਹੋਇਆ ਤੇ ਬਚਨ ਚੱਲ ਪਿਆ ਆਈਬਰੋ ਬਣਾਉਣ ਤੇ। ਉਸ ਬੀਬੀ ਨੂੰ ਬੇਨਤੀ ਕੀਤੀ ਕਿ ਇਹ ਨਾ ਬਣਾਇਆ ਕਰੋ। ਉਹ ਬੀਬੀ ਕਹਿਣ ਲੱਗੀ ਕਿ ਸਾਡਾ ਆਲਾ ਦੁਆਲਾ ਸਾਕ ਸੰਬੰਧੀ ਰਿਸ਼ਤੇਦਾਰੀ ਇਹੋ ਜਿਹੀ ਬਣ ਚੁੱਕੀ ਹੈ ਕਿ ਜੇ ਨਾ ਬਣਾਈਏ ਤਾਂ ਗੁਜ਼ਾਰਾ ਨਹੀਂ ਹੁੰਦਾ, ਸਾਰੇ ਮਜ਼ਾਕ ਕਰਦੇ ਹਨ। ਮੈਂ ਚਾਹੁੰਦੀ ਵੀ ਹਾਂ ਛੱਡਣਾ, ਪਰ ਛੱਡ ਨਹੀਂ ਸਕਦੀ। ਕਹਿਣ ਲੱਗੀ ਕਿ ਸੰਗਤ ਵਿੱਚ ਵਿਚਾਰਾਂ ਸੁਣ ਕੇ ਕਈ ਵਾਰ ਮੇਰੇ ਮਨ ਵਿੱਚ ਆਉਂਦਾ ਹੈ ਕਿ ਛੱਡ ਦੇਵਾਂ ਆਈਬਰੋ ਬਣਾਉਣੇ, ਛੱਡ ਦੇਵਾਂ ਰੋਮਾਂ ਦੀ ਬੇਅਦਬੀ ਕਰਨੀ, ਕਿਉਂਕਿ ਇਸ ਵਿੱਚ ਕਲਗੀਧਰ ਪਿਤਾ ਦੀ ਨਾਰਾਜ਼ਗੀ ਹੈ। ਪਰ ਮੇਰਾ ਮਨ ਅਜੇ ਇੰਨਾ ਮਜ਼ਬੂਤ ਨਹੀਂ ਹੋਇਆ ਕਿ ਛੱਡ ਦੇਵਾਂ। ਦਾਸ ਨੂੰ ਉਸ ਦੀ ਇਹ ਗੱਲ ਸੁਣ ਕੇ ਬੜੀ ਖੁਸ਼ੀ ਹੋਈ ਕਿ ਇਸ ਨੂੰ ਸੰਗਤ ਵਿੱਚ ਆ ਕੇ ਇਹ ਗਿਆਨ ਤਾਂ ਹੋ ਗਿਆ ਹੈ, ਗੱਲ ਮਨ ਨੂੰ ਤਾਂ ਲੱਗ ਗਈ ਹੈ ਕਿ ਇਹ ਮਾੜਾ ਕੰਮ ਹੈ, ਕਿਉਂਕਿ ਇਹ ਵੀ ਇੱਕ ਅਵਸਥਾ ਹੁੰਦੀ ਹੈ, ਗੁਰੂ ਨਾਨਕ ਦੇ ਘਰ ਦੀ ਕਲਾਸ ਹੈ। ਇੱਕ ਐਸਾ ਸਮਾਂ ਹੁੰਦਾ ਹੈ ਜਦੋਂ ਇਨਸਾਨ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਚੰਗਾ ਕੀ ਹੈ ਤੇ ਮੰਦਾ ਕੀ ਹੈ। ਜਿਉਂ-ਜਿਉਂ ਸੰਗਤ ਕਰੇ, ਪਹਿਲੇ ਉਹ ਮੰਦਾ ਕੰਮ ਛੱਡਿਆ ਨਹੀਂ ਜਾਂਦਾ, ਪਰ ਮੰਦੇ ਤੇ ਚੰਗੇ ਕੰਮ ਦੀ ਪਛਾਣ ਹੋ ਜਾਂਦੀ ਹੈ, ਜਿਸ ਨੂੰ ਇੰਜ ਵੀ ਕਹਿ ਲਵੋ ਕਿ ਮਨ ਪੁਣਿਆ ਜਾਂਦਾ ਹੈ। ਹੁਣ ਮਾੜਾ ਕੰਮ ਕਰਦਿਆਂ ਭੈ ਆਉਂਦਾ ਹੈ, ਛੱਡਿਆ ਨਹੀਂ ਜਾਂਦਾ, ਪਰ ਸੋਝੀ ਆ ਜਾਣ ਤੇ ਉਹ ਕੰਮ ਕਰਨ ਲੱਗਿਆਂ ਭੈ ਆਉਂਦਾ ਹੈ। ਜਦ ਤੱਕ ਸੰਗਤ ਨਹੀਂ ਮਿਲੀ, ਨਹੀਂ ਗਿਆਨ ਦੀ ਅੱਖ ਖੁੱਲੀ, ਉਹ ਇਹੀ ਕਹੇਗਾ, ਰੋਮ ਕੱਟਣਾ, ਅੰਡਾ ਮੀਟ ਖਾਣਾ ਕੋਈ ਗੁਨਾਹ ਨਹੀਂ। ਦਾਸ ਨੂੰ ਉਸ ਬੀਬੀ ਦੀ ਗੱਲ ਸੁਣ ਕੇ ਬੜੀ ਮਨ ਨੂੰ ਖੁਸ਼ੀ ਹੋਈ ਕਿ ਸ਼ੁਕਰ ਹੈ ਇਸ ਦੀ ਗਿਆਨ ਦੀ ਅੱਖ ਤਾਂ ਖੁੱਲੀ ਹੈ, ਗੁਰੂ ਨਾਨਕ ਦੇ ਘਰ ਦੀ ਉਹ ਕਲਾਸ ਤਾਂ ਮਿਲ ਗਈ ਹੈ ਜਿੱਥੇ ਮਾੜੇ ਚੰਗੇ ਦੀ ਪਛਾਣ ਹੋ ਜਾਂਦੀ ਹੈ। ਉਸਨੇ ਕਿਹਾ ਕਿ ਮੇਰੀ ਬਹੁਤ ਚਾਹਤ ਹੈ ਕਿ ਮੈਂ ਰੋਮਾਂ ਦੀ ਬੇਅਦਬੀ ਛੱਡ ਦੇਵਾਂ। ਇੱਕ ਗੱਲ ਯਾਦ ਰੱਖਣੀ, ਔਗੁਣ ਦੀ ਪਛਾਣ ਹੋਣੀ ਤੇ ਔਗੁਣ ਨੂੰ ਛੱਡਣ ਦੀ ਚਾਹਤ ਹੋਣੀ ਵੀ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਆਮ ਬੰਦੇ ਨੂੰ ਤਾਂ ਆਪਣੇ ਅੰਦਰਲੇ ਔਗੁਣ ਨਜ਼ਰ ਹੀ ਨਹੀਂ ਆਉਂਦੇ ਤੇ ਜਿੰਨਾ ਚਿਰ ਆਪਣੇ ਔਗੁਣ ਨਜ਼ਰ ਨਾ ਆਉਣ, ਓਨਾ ਚਿਰ ਉਹਨਾਂ ਨੂੰ ਦੂਰ ਕਰਨ ਦਾ ਖਿਆਲ ਵੀ ਪੈਦਾ ਨਹੀਂ ਹੋ ਸਕਦਾ।
ਜਦੋਂ ਅਸੀਂ ਆਪਣੇ ਔਗਣਾਂ ਨੂੰ ਸਮਝ ਜਾਂਦੇ ਹਾਂ, ਫਿਰ ਹੌਲੀ-ਹੌਲੀ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਉਸ ਬੀਬੀ ਨੇ ਇਹ ਕਿਹਾ ਕਿ ਮੇਰੀ ਚਾਹਤ ਹੈ, ਮੇਰਾ ਮਨ ਚਾਹੁੰਦਾ ਹੈ ਕਿ ਮੈਂ ਇਹ ਔਗੁਣ ਛੱਡ ਦੇਵਾਂ, ਤਾਂ ਦਾਸ ਨੇ ਮਹਾਂਪੁਰਸ਼ਾਂ ਵੱਲੋਂ ਮਿਲੀ ਸੁਮੱਤ ਅਨੁਸਾਰ ਉਸ ਨੂੰ ਬੇਨਤੀ ਕੀਤੀ ਕਿ ਆਪਣੇ ਨਿਤਨੇਮ ਤੋਂ ਇਲਾਵਾ ਇੱਕ ਪਾਠ ਸੁਖਮਨੀ ਸਾਹਿਬ ਦਾ ਰੋਜ਼ ਦਾ ਇਸ ਔਗੁਣ ਛੱਡਣ ਦੇ ਸੰਬੰਧ ਵਿੱਚ ਕਰ ਲਿਆ ਕਰ। ਹਫ਼ਤੇ ਬਾਅਦ ਸ਼ਹੀਦਾਂ ਸਾਹਿਬ ਜਾਂ ਦਰਬਾਰ ਸਾਹਿਬ ਜਾਂ ਜਿੱਥੇ ਵੀ ਸ਼ਰਧਾ ਹੋਵੇ, ਦੇਗ ਕਰਾ ਕੇ ਵੱਖਰੀ ਅਰਦਾਸ ਕਰੀ ਜਾ ਕਿ ਹੇ ਸੱਚੇ ਪਾਤਸ਼ਾਹ, ਇਹ ਇੱਕ ਔਗੁਣ ਹੈ ਮੇਰੀ ਜ਼ਿੰਦਗੀ ਵਿੱਚ ਜੋ ਜਾਂਦਾ ਨਹੀਂ, ਤੂੰ ਰਹਿਮਤ ਕਰ। ਇੰਨੇ ਪਾਠ ਹਫ਼ਤੇ ਦੇ ਇਸ ਔਗੁਣ ਨੂੰ ਛੱਡਣ ਲਈ ਸਤਿਗੁਰੂ ਤੇਰੀ ਕਿਰਪਾ ਨਾਲ ਹਾਜ਼ਰੀ ਲਾਈ ਹੈ, ਤੁਸੀਂ ਇਹ ਸੇਵਾ ਲਈ ਹੈ। ਉਹ ਬੀਬੀ ਇਸੇ ਤਰ੍ਹਾਂ ਰੋਜ਼ ਇੱਕ ਪਾਠ ਕਰਕੇ ਇਸ ਔਗੁਣ ਲਈ ਅਰਦਾਸ ਕਰਦੀ ਰਹੀ। ਵੇਖੋ ਗੁਰੂ ਸਾਹਿਬ ਦੀ ਵਿੱਧ। ਕਿਸੇ ਘਰ ਇਹ ਬੀਬੀ ਸਤਸੰਗ ਤੇ ਗਈ। ਇੱਕ ਬੜੇ ਕਮਾਈ ਵਾਲੇ ਵਿਰਕਤ ਮਹਾਂਪੁਰਸ਼ ਉੱਥੇ ਆਏ ਸਨ। ਇਸਨੇ ਉਹਨਾਂ ਨੂੰ ਕਿਹਾ ਕਿ ਮੇਰੇ ਬੱਚੇ ਮੇਰੇ ਕਹਿਣੇ ਵਿੱਚ ਨਹੀਂ ਹਨ। ਮਹਾਂਪੁਰਸ਼ਾਂ ਕਿਹਾ ਕਿ ਘਰ ਜਾ ਕੇ ਸ਼ੀਸ਼ੇ ਵਿੱਚ ਆਪਣੀ ਸ਼ਕਲ ਵੇਖੀਂ ਕਿ ਕੀ ਤੇਰਾ ਚਿਹਰਾ ਮਾਤਾ ਸਾਹਿਬ ਕੌਰ ਨਾਲ ਮਿਲਦਾ ਹੈ? ਕੀ ਹੋ ਗਿਆ ਹੈ ਮੱਤ ਨੂੰ? ਬੱਚੇ ਕੀ ਕਹਿਣੇ ਵਿੱਚ ਲੱਗਣ? ਅਜਿਹੀ ਮਹਾਂਪੁਰਸ਼ਾਂ ਦੀ ਗੱਲ ਹਿਰਦੇ ਵਿੱਚ ਵੱਜੀ ਕਿ ਬਿੱਧ ਬਣ ਗਈ ਸੁਧਰਨ ਦੀ। ਕਿੱਥੇ ਤਾਂ ਉਹ ਆਪ ਬੀਬੀ ਆਪ ਨਹੀਂ ਸੀ ਰੋਮਾਂ ਦੀ ਬੇਅਦਬੀ ਛੱਡਦੀ, ਤੇ ਕਿੱਥੇ ਉਸ ਬੀਬੀ ਤੇ ਇੰਨੀ ਕਿਰਪਾ ਹੋ ਗਈ ਸੁਖਮਨੀ ਸਾਹਿਬ ਦੀ ਕਿ ਬਾਣੀ ਨੇ ਅੰਦਰ ਇੰਨਾ ਮਜ਼ਬੂਤ ਕਰ ਦਿੱਤਾ ਕਿ ਉਸੇ ਬੀਬੀ ਨੇ ਕਈਆਂ ਨੂੰ ਪ੍ਰੇਰਨਾ ਦੇ ਕੇ ਇਸ ਔਗਣ ਨੂੰ ਛੁਡਵਾਇਆ। ਇੰਨਾ ਲਾਭ ਹੈ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਦਾ। ਜੇ ਸੁਖਮਨੀ ਸਾਹਿਬ ਦਾ ਲੜ ਫੜ ਲਈਏ ਤਾਂ ਗੁਰੂ ਦੀ ਡਿਊਟੀ ਲੱਗ ਜਾਂਦੀ ਹੈ ਸਾਡੀ ਮਾੜੀ ਮੱਤ, ਸਾਡੇ ਔਗਣ ਨੂੰ ਦੂਰ ਕਰਨ ਦੀ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਅਰਥ ਸਮਝੋ। ਦੁਰਮਤ ਕਹਿੰਦੇ ਹਨ ਖੋਟੀ ਮੱਤ ਨੂੰ, ਹਿਰੈ ਤੋਂ ਭਾਵ ਹੈ ਦੂਰ ਕਰਨਾ। ਭਾਵ ਗੁਰੂ ਦੀ ਡਿਊਟੀ ਲੱਗ ਜਾਂਦੀ ਹੈ ਸਿੱਖ ਦੀ ਮਾੜੀ ਮੱਤ ਨੂੰ ਦੂਰ ਕਰਨ ਦੀ। ਲੋੜ ਹੈ ਜੁਗਤੀ ਦੀ। ਸੱਚ ਤਾ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ। ਦਾਸ ਬਾਣੀ ਦੇ ਭਰੋਸੇ ਨਾਲ, ਉਹਦੀ ਕਿਰਪਾ ਨਾਲ, ਦਾਅਵੇ ਨਾਲ ਇਹ ਲਿਖ ਰਿਹਾ ਹੈ ਕਿ ਜਦੋਂ ਤੁਸੀਂ ਇਸ ਤਰ੍ਹਾਂ ਜੁਗਤੀ ਦੇ ਨਾਲ ਆਪਣੇ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਕੇ ਆਪਣੇ ਕਿਸੇ ਔਗਣ ਨੂੰ ਛੁਡਾਉਣ ਪ੍ਰਤੀ ਅਰਦਾਸ ਕਰੋਗੇ ਤਾਂ ਹਫ਼ਤਾ ਨਹੀਂ ਤੇ 15 ਦਿਨ, 15 ਦਿਨ ਨਹੀਂ ਤੇ ਮਹੀਨਾ, ਮਹੀਨਾ ਨਹੀਂ ਤਾਂ 2 ਮਹੀਨੇ ਜਾਂ ਥੋੜ੍ਹਾ ਹੋਰ ਵੱਧ ਸਮਾਂ ਤੁਹਾਡਾ ਉਹ ਔਗੁਣ ਬਾਣੀ ਨਾਸ ਕਰ ਦੇਵੇਗੀ। ਤੁਹਾਡੇ ਉਹ ਮਾੜੇ ਕਰਮ ਜਿਹੜੇ ਉਹ ਔਗੁਣ ਤੁਹਾਡੇ ਕੋਲੋਂ ਕਰਵਾਉਂਦੇ ਹਨ, ਬਾਣੀ ਉਹਨਾਂ ਮਾੜੇ ਕਰਮਾਂ ਨੂੰ ਬਦਲਾ ਦੇਵੇਗੀ।
ਪੱਕੀ ਗੱਲ ਜੀ, ਜਦੋਂ ਤੁਸੀਂ ਬਾਣੀ ਪੜ੍ਹ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹੋ ਕਿ ਮੇਰਾ ਫਲਾਣਾ ਔਗਣ ਚਲਾ ਜਾਵੇ, ਪਰ ਤੁਹਾਡੇ ਕਰਮਾਂ ਵਿੱਚ ਲਿਖਿਆ ਹੈ ਉਹ ਔਗਣ, ਕਿਉਂਕਿ ਇਹ ਵੀ ਕਰਮਾਂ ਦੀ ਖੇਡ ਹੁੰਦੀ ਹੈ। ਜੇਕਰ ਸਾਡੇ ਕਰਮਾਂ ਵਿੱਚ ਲਿਖਿਆ ਹੈ ਰੱਜ ਕੇ ਕ੍ਰੋਧ ਆਉਣਾ, ਤਾਂ ਅਸੀਂ ਕ੍ਰੋਧੀ ਹੋਵਾਂਗੇ। ਜੇਕਰ ਕਿਸੇ ਦੇ ਕਰਮਾਂ ਵਿੱਚ ਲਿਖਿਆ ਹੈ ਕਿ ਇਹ ਬੰਦਾ ਰੱਜ ਕੇ ਝੂਠ ਬੋਲੇਗਾ, ਤਾਂ ਇਹ ਔਗਣ ਉਸ ਵਿੱਚ ਹੋਵੇਗਾ। ਕਦੇ ਤੁਸੀਂ ਨੋਟ ਕਰੋ, ਕਈ ਵਾਰ ਇੱਕੋ ਹੀ ਕੁੱਖ ਵਿੱਚੋਂ ਜਨਮੇ ਦੋ ਪੁੱਤਰ ਹੁੰਦੇ ਹਨ। ਇੱਕ ਬੜਾ ਸਹਿਜ ਵਾਲਾ ਹੁੰਦਾ ਹੈ, ਜਦ ਕਿ ਦੂਜੇ ਦਾ ਸੁਭਾਅ ਬੜਾ ਕ੍ਰੋਧ ਵਾਲਾ ਹੁੰਦਾ ਹੈ। ਇਹ ਵੀ ਕਰਮਾਂ ਦੀ ਖੇਡ ਹੈ। ਪਰ ਗੁਰੂ ਨਾਨਕ ਦਾ ਘਰ ਬੜਾ ਹੀ ਬਖਸ਼ਿਸ਼ ਵਾਲਾ ਘਰ ਹੈ, ਬੜਾ ਹੀ ਰਹਿਮਤ ਵਾਲਾ ਘਰ ਹੈ। ਉਸ ਕੋਲ ਕਈ ਰਸਤੇ ਹਨ ਸਾਡੇ ਔਗਣ ਨੂੰ ਨਾਸ ਕਰਨ ਦੇ। ਉਹ ਚਾਹੇ ਤਾਂ ਇਹਨਾਂ ਚੀਜ਼ਾਂ ਦਾ ਮੋੜ ਕਿਸੇ ਹੋਰ ਬੰਨੇ ਮੋੜ ਸਕਦਾ ਹੈ, ਕਿਸੇ ਇਹੋ ਜਿਹੀ ਚੀਜ਼ ਤੇ ਵੀ ਪਾ ਸਕਦਾ ਹੈ ਜਿਸ ਦਾ ਨੁਕਸਾਨ ਕੋਈ ਨਹੀਂ ਤੇ ਸਾਡਾ ਫਾਇਦਾ ਹੋ ਜਾਂਦਾ ਹੈ। ਦਾਸ ਕਈ ਵਾਰ ਜਦੋਂ ਇਤਿਹਾਸ ਪੜ੍ਹਦਾ ਹੈ ਤਾਂ ਐਸੀਆਂ ਐਸੀਆਂ ਨਿਰਾਲੀਆਂ ਬੀਤੀਆਂ ਗੱਲਾਂ ਪੜ੍ਹਨ ਨੂੰ ਮਿਲਦੀਆਂ ਹਨ ਕਿ ਸੋਚਣ ਤੋਂ ਵੀ ਪਰੇ ਹੁੰਦੀਆਂ ਹਨ। ਦਾਸ ਸੰਤ ਵਿਸਾਖਾ ਸਿੰਘ ਜੀ ਦਾ ਇਤਿਹਾਸ ਪੜ੍ਹ ਰਿਹਾ ਸੀ। ਬੜੀ ਹੈਰਾਨੀ ਹੋਈ ਜਿਸ ਨੂੰ ਆਪ ਜੀ ਨਾਲ ਸਾਂਝਾ ਕਰ ਰਿਹਾ ਹਾਂ। ਇੱਕ ਵਾਰ ਕਿਸੇ ਗੁਰਸਿੱਖ ਪ੍ਰੇਮੀ ਨੇ ਸੰਤ ਵਿਸਾਖਾ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਸਾਡੇ ਘਰ ਪ੍ਰਸ਼ਾਦਾ ਛਕੋ। ਮਹਾਂਪੁਰਸ਼ ਕਹਿਣ ਲੱਗੇ ਕਿ ਪਹਿਲੇ 200 ਪਾਠ ਜਪਜੀ ਸਾਹਿਬ ਦੇ ਕਰ, ਫਿਰ ਆਵਾਂਗੇ, ਕਿਉਂਕਿ ਸੱਚੇ ਸੰਤ ਮਹਾਂਪੁਰਸ਼ਾਂ ਦੀ ਇਹੀ ਭੇਟਾ ਹੁੰਦੀ ਹੈ, ਉਹਨਾਂ ਦੀ ਇਹੀ ਭਾਵਨਾ ਹੁੰਦੀ ਹੈ ਕਿ ਕੋਈ ਕਿਸੇ ਤਰੀਕੇ ਬਾਣੀ ਨਾਲ ਜੁੜ ਜਾਵੇ। ਉਹਨਾਂ ਨੂੰ ਹੋਰ ਕੋਈ ਦੁਨਿਆਵੀ ਲਾਲਚ ਨਹੀਂ ਹੁੰਦਾ। ਉਹ ਵੀ ਕੋਈ ਪ੍ਰੇਮੀ ਸੀ, ਅੰਦਰੋਂ ਖਿੱਚ ਸੀ ਕਿ ਮਹਾਂਪੁਰਸ਼ ਮੇਰੇ ਘਰ ਕਿਸੇ ਤਰੀਕੇ ਪ੍ਰਸ਼ਾਦਾ ਛਕਣ। ਥੋੜ੍ਹੇ ਦਿਨਾਂ ਬਾਅਦ 250 ਪਾਠ ਕਰਕੇ ਫਿਰ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਜਾ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਮੇਰੇ ਘਰ ਪ੍ਰਸ਼ਾਦਾ ਛਕੋ। ਮਹਾਂਪੁਰਸ਼ਾਂ ਨੇ ਮਨਜ਼ੂਰੀ ਦੇ ਦਿੱਤੀ। ਜਿਸ ਦਿਨ ਮਹਾਂਪੁਰਸ਼ ਉਸ ਪ੍ਰੇਮੀ ਦੇ ਘਰ ਗਏ ਪ੍ਰਸ਼ਾਦਾ ਛਕਣ, ਚਾਰ ਪੰਜ ਸਰੀਰ ਹੋਰ ਵੀ ਉਹਨਾਂ ਦੇ ਨਾਲ ਸਨ। ਬੜੇ ਪ੍ਰੇਮ ਨਾਲ ਉਸਨੇ ਸਾਰਿਆਂ ਨੂੰ ਪ੍ਰਸ਼ਾਦਾ ਛਕਾਇਆ। ਪ੍ਰਸ਼ਾਦਾ ਛਕਾਉਣ ਤੋਂ ਬਾਅਦ ਨਿਮਰਤਾ ਸਹਿਤ ਬੇਨਤੀ ਕੀਤੀ, ਮਹਾਂਪੁਰਸ਼ੋ, ਤੁਹਾਡੇ ਕੋਲੋਂ ਇੱਕ ਭੀਖ ਮੰਗਣੀ ਹੈ। ਮਹਾਂਪੁਰਸ਼ਾਂ ਨੇ ਸੋਚਿਆ ਮਾਇਆ ਮੰਗੇਗਾ ਜਾਂ ਔਲਾਦ ਮੰਗੇਗਾ ਜਾਂ ਕੋਈ ਹੋਰ ਸਰੀਰਕ ਕਸ਼ਟ ਹੋਵੇਗਾ, ਉਸ ਦੀ ਬੇਨਤੀ ਕਰੇਗਾ। ਪਰ ਉਸ ਦੀ ਬੇਨਤੀ ਸੁਣ ਕੇ ਹੈਰਾਨ ਹੋ ਗਏ ਜਦੋਂ ਉਸਨੇ ਕਿਹਾ, ਮਹਾਂਪੁਰਸ਼ੋ, ਮੇਰੀ ਅਰਦਾਸ ਕਰ ਦਿਓ ਕਿ ਮੇਰਾ ਸੁਭਾਅ ਸਹਿਜ ਵਾਲਾ ਹੋ ਜਾਵੇ, ਸ਼ਾਂਤਮਈ ਹੋ ਜਾਵੇ, ਕਿਉਂਕਿ ਮੈਨੂੰ ਕ੍ਰੋਧ ਬਹੁਤ ਆਉਂਦਾ ਹੈ।
ਜਦੋਂ ਮੈਨੂੰ ਗੁੱਸਾ ਆਉਂਦਾ ਹੈ ਤਾਂ ਪਤਾ ਹੀ ਨਹੀਂ ਲੱਗਦਾ ਕਿ ਆਪੇ ਤੋਂ ਬਾਹਰ ਹੋ ਜਾਂਦਾ ਹਾਂ। 10-15 ਮਿੰਟ ਬਾਅਦ ਮਹਿਸੂਸ ਹੁੰਦਾ ਹੈ ਕਿ ਮੈਂ ਬਹੁਤ ਗਲਤ ਕੀਤਾ ਹੈ, ਪਰ ਜਦੋਂ ਮੈਨੂੰ ਕ੍ਰੋਧ ਆਉਂਦਾ ਹੈ ਤਾਂ ਪਤਾ ਹੀ ਨਹੀਂ ਚੱਲਦਾ। ਕਈ ਵਾਰ ਸਾਨੂੰ ਪਤਾ ਹੁੰਦਾ ਹੈ ਆਪਣੇ ਔਗੁਣ ਦਾ, ਪਰ ਉਸ ਨੂੰ ਦੂਰ ਕਰਨਾ ਸਾਡੇ ਵੱਸ ਵਿੱਚ ਨਹੀਂ ਹੁੰਦਾ। ਉਹ ਵੀ ਭਾਗਾਂ ਵਾਲੇ ਹਨ ਜਿਹੜੇ ਆਪਣੇ ਔਗੁਣਾਂ ਦੀ ਵਿਚਾਰ ਕਰਦੇ ਹਨ। ਜਦੋਂ ਉਸ ਗੁਰਸਿੱਖ ਨੇ ਮਹਾਂਪੁਰਸ਼ਾਂ ਅੱਗੇ ਆਪਣੇ ਔਗਣ ਨੂੰ ਦੂਰ ਕਰਨ ਦੀ ਬੇਨਤੀ ਕੀਤੀ ਤਾਂ ਮਹਾਂਪੁਰਸ਼ਾਂ ਨੇ ਅੰਤਰ ਧਿਆਨ ਹੋ ਕੇ ਵੇਖਿਆ ਕਿ ਇਸਨੇ ਪਿਛਲੇ ਜਨਮ ਵਿੱਚ ਕਰਮ ਐਸੇ ਕੀਤੇ ਹਨ ਕਿ ਇਸ ਦੇ ਕਰਮਾਂ ਵਿੱਚ ਲਿਖਿਆ ਹੈ ਕ੍ਰੋਧ ਕਰਨਾ। ਸੋਚੀਂ ਪੈ ਗਏ ਕਿ ਕੀ ਕਰੀਏ, ਹੈ ਵੀ ਪ੍ਰੇਮੀ, 250 ਪਾਠ ਜਪਜੀ ਸਾਹਿਬ ਦੇ ਵੀ ਕੀਤੇ ਹਨ, ਪ੍ਰਸ਼ਾਦਾ ਵੀ ਛਕਾਇਆ ਹੈ ਪ੍ਰੇਮ ਨਾਲ। ਜੇ ਕੁਝ ਜੁਗਤੀ ਨਾ ਦੇ ਕੇ ਗਏ, ਇਸ ਦੀ ਭਾਵਨਾ ਪੂਰੀ ਨਾ ਕੀਤੀ ਤਾਂ ਮਜ਼ਾ ਕੀ ਆਇਆ। ਉਹਨਾਂ ਦੇ ਹਿਰਦੇ ਵਿੱਚੋਂ ਅਰਦਾਸ ਨਿਕਲੀ, ਸਤਿਗੁਰੂ ਕਿਰਪਾ ਕਰੋ, ਇਸ ਦੇ ਸੁਭਾਅ ਵਿੱਚ ਸਹਿਜ ਆ ਜਾਵੇ। ਅੱਗੋਂ ਇਸ਼ਾਰਾ ਹੋਇਆ ਕਿ ਇਸ ਦੇ ਕਰਮਾਂ ਵਿੱਚ ਲਿਖਿਆ ਹੈ ਕ੍ਰੋਧੀ ਹੋਣਾ। ਮਹਾਂਪੁਰਸ਼ ਇੰਨੇ ਦਿਆਲੂ ਕਿ ਦੁਬਾਰਾ ਅਰਦਾਸ ਕੀਤੀ ਕਿ ਸਤਿਗੁਰੂ ਕੋਈ ਬਿੱਧ ਬਣਾਓ, ਔਗੁਣ ਕਿਵੇਂ ਵੀ ਚਲਾ ਜਾਵੇ। ਅਰਦਾਸ ਤੋਂ ਬਾਅਦ ਜੋ ਪ੍ਰੇਰਨਾ ਹੋਈ ਨੇਮ ਦੀ, ਉਹ ਇਹ ਦਿੱਤੀ। ਮਹਾਂਪੁਰਸ਼ ਕਹਿਣ ਲੱਗੇ, ਸੰਤੋਖਸਰ ਸਾਹਿਬ ਤੋਂ ਅੰਮ੍ਰਿਤ ਲਿਆਉਣਾ ਹੈ, ਕੌਲੀ 'ਚ ਪਾ ਕੇ ਇੱਕ ਪਾਠ ਸੁਖਮਨੀ ਸਾਹਿਬ ਦਾ ਕਰਕੇ ਅੰਮ੍ਰਿਤ ਪੀਣਾ ਹੈ। ਹਰ ਸੱਤਵੇਂ ਦਿਨ ਅਰਦਾਸ ਕਰਨੀ ਹੈ, 13 ਹਫ਼ਤੇ 2 ਵਾਰੀ ਹਾਜ਼ਰੀ ਲਾਉਣੀ ਹੈ। ਐਸਾ ਸੰਤੋਖਸਰ ਦਾ ਵਰ ਸੰਤੋਖ ਦਾ, ਐਸੀ ਸੁਖਮਨੀ ਸਾਹਿਬ ਦੀ ਬਖਸ਼ਿਸ਼ ਵਰਤੀ। ਸਾਖੀ 'ਚ ਲਿਖਿਆ ਹੈ, ਇਹਨਾਂ ਕੋਲ ਇੱਕ ਪਲਾਟ ਸੀ। ਇਹਨਾਂ ਦੇ ਗੁਆਂਢੀ ਨੇ ਆਪਣੇ ਪਲਾਟ ਦੀ ਕੰਧ 3-4 ਇੰਚ ਇਹਨਾਂ ਦੇ ਪਲਾਟ ਵਿੱਚ ਰੱਖ ਦਿੱਤੀ ਸੀ। ਪਰਿਵਾਰ ਕਹਿੰਦਾ ਹੈ ਕੁਝ ਕਰੋ, ਪਰ ਉਹ ਕ੍ਰੋਧੀ ਤੇ ਇਤਨੀ ਕਿਰਪਾ ਹੋ ਚੁੱਕੀ ਸੀ ਕਿ ਕਹਿੰਦਾ ਸੀ ਜਗ੍ਹਾ ਨਾਲ ਨਾਲ ਜਾਣੀਆਂ ਹਨ, ਕੋਈ ਨਹੀਂ, 4 ਇੰਚ ਇੱਧਰ ਕੀ ਤੇ ਉੱਧਰ ਕੀ। ਸੁਖਮਨੀ ਸਾਹਿਬ ਦੀ ਬਾਣੀ ਨੇ ਕ੍ਰੋਧ ਦੇ ਔਗੁਣ ਨੂੰ ਖਤਮ ਕਰ ਦਿੱਤਾ ਸੀ। ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਤਾਂ ਗੁਰੂ ਨਾਨਕ ਦੇ ਪਿਆਰ ਵਿੱਚ ਇੱਥੋਂ ਤੱਕ ਬਚਨ ਕਰਦੇ ਸਨ ਕਿ ਜ਼ਿੰਦਗੀ ਵਿੱਚ ਵਿਚਰਦਿਆਂ ਕਿਸੇ ਸਮੇਂ ਇਹੋ ਜਿਹਾ ਸਮਾਂ ਬਣ ਜਾਵੇ, ਤੇਰੇ ਅੰਦਰ ਕਿਸੇ ਕਿਸਮ ਦੀ ਵਾਸ਼ਨਾ ਦੀ ਅੱਗ ਹਾਵੀ ਹੋ ਜਾਵੇ ਜਾਂ ਕੋਈ ਅੰਦਰ ਵਿਕਾਰ ਹਾਵੀ ਹੋ ਜਾਵੇ, ਕੋਈ ਸਰੀਰ ਐਸੀ ਗੱਲ ਕਹਿ ਦੇਵੇ ਬਰਦਾਸ਼ਤ ਨਾ ਹੋਵੇ, ਗੁੱਸਾ ਚੜ੍ਹ ਜਾਵੇ, ਕ੍ਰੋਧ ਹਾਵੀ ਹੋ ਜਾਵੇ, ਤਾਂ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਢਹਿ ਕੇ ਇਹ ਪੜ੍ਹਿਆ ਕਰੋ, ਗੁਰੂ ਨਾਨਕ ਦਾਤਾ ਬਖਸ਼ ਲੈ, ਗੁਰੂ ਬਾਬਾ ਨਾਨਕ ਬਖਸ਼ ਲੈ, ਗੁਰੂ ਨਾਨਕ ਦਾਤਾ ਬਖਸ਼ ਲੈ, ਬਾਬਾ ਨਾਨਕ ਬਖਸ਼ ਲੈ।
ਬੜੀ ਡੂੰਘਾਈ ਦੀ ਗੱਲ ਜੇ, ਪੱਲੇ ਬੰਨ੍ਹਿਓ। ਜਦੋਂ ਵੀ ਅੰਦਰ ਹਨੇਰੀ ਚੱਲ ਪਵੇ ਵਾਸ਼ਨਾਵਾਂ ਦੀ, ਵਿਕਾਰਾਂ ਦੀ, ਕਾਬੂ ਤੋਂ ਬਾਹਰ ਹੋ ਜਾਵੇ, ਢਹਿ ਪਵੋ ਸਤਿਗੁਰੂ ਦੇ ਚਰਨਾਂ ਵਿੱਚ। ਫਿਰ ਵੇਖੋ ਕੁਝ ਸਮੇਂ ਵਿੱਚ ਹੀ ਕਿਵੇਂ ਵਰਤਦਾ ਹੈ, ਕਿਵੇਂ ਬਹੁੜਦਾ ਹੈ, ਕਿਵੇਂ ਅੰਦਰ ਸ਼ਾਂਤੀ ਬਖਸ਼ਿਸ਼ ਕਰਦਾ ਹੈ।